ਪਾਤਸ਼ਾਹ ਤੱਕ ਐਸੇ ਤੇ ਐਸੇ ਸਿੱਖ ਹੋਏ ਆ, ਐਸੇ ਵਿਦਵਾਨ ਹੋਏ ਆ, ਐਸੇ ਕਵੀ ਹੋਏ ਆ ਜਿਹੜੇ ਘੋੜਿਆਂ ਨੂੰ ਖੜਖਰਾ ਮਾਰਦੇ ਤੇ ਲਿੱਦ ਚੁੱਕਦੇ ਸਨ, ਜਿਨ੍ਹਾਂ ਵਿੱਚੋਂ ਕਵੀ ਧੰਨਾ ਜੀ ਇੱਕ, ਜਿਨ੍ਹਾਂ ਵਿੱਚੋਂ ਜਿਹਨੂੰ ਨਵਾਬੀ ਮਿਲੀ ਕਪੂਰ ਸਿੰਘ ਜੀ, ਉਹਨੇ ਕਿਹਾ ਨਵਾਬੀ ਨਹੀਂ ਲੈਣੀ, ਤੇ ਸਿੱਖ ਸੰਗਤਾਂ ਨੇ ਜ਼ੋਰ ਪਾਇਆ, ਕਹਿੰਦਾ ਨਵਾਬੀ ਦਓਗੇ ਤੇ ਸੰਗਤ ਦੇ ਪੈਰਾਂ ਨਾਲ ਛੁਆ ਕੇ ਦਿਓ ਤਾਂ ਕਿ ਮੈਨੂੰ ਚੇਤਾ ਰਵੇ ਵੀ ਮੈਂ ਕੌਮ ਦਾ ਵਫਾਦਾਰ ਇੱਕ ਸਿੱਖ ਹਾਂ, ਨਵਾਬ ਨਹੀਂ ਹਾਂ। ਨਵਾਬ ਕਪੂਰ ਸਿੰਘ ਨੇ ਚਰਨਾਂ ਤੇ ਰਖਾ ਕੇ ਤੇ ਆਪਣੇ ਸਿਰ ਤੇ ਉਹ ਪੱਗ ਧਰੀ ਸੀ ਨਵਾਬੀ ਦੀ, ਤੇ ਕਿਹਾ ਸੀ ਮੇਰੇ ਤੋਂ ਸੇਵਾ ਨਾ ਖੋਹੀ ਜਾਵੇ, ਮੈਂ ਘੋੜਿਆਂ ਦੀ ਲਿੱਦ ਚੁੱਕਣ ਦੀ ਤੇ ਖਰਖਰਾ ਮਾਰਨ ਦੀ ਉਦਾਂ ਹੀ ਸੇਵਾ ਕਰਦਾ ਰਵਾਂਗਾ, ਮਤਾ ਕੋਈ ਮੈਨੂੰ ਕਵੇ ਵੀ ਅੱਜ ਤੂੰ ਨਵਾਬ ਬਣ ਗਿਆ ਤੇ ਹੁਣ ਤੈਨੂੰ ਘੋੜਿਆਂ ਦੀ ਲਿੱਦ ਚੁੱਕਣ ਦੀ ਲੋੜ ਨਹੀਂ, ਹੁਣ ਤੈਨੂੰ ਘੋੜਿਆਂ ਨੂੰ ਖਰਖਰਾ ਮਾਰਨ ਦੀ ਲੋੜ ਨਹੀਂ ਹੈ। ਇਹ ਮੈਂ ਕਦੀ ਨਹੀਂ ਚਾਹਾਂਗਾ, ਮੈਨੂੰ ਜੋ ਸੇਵਾ ਮੈਂ ਕਰਦਾ ਉਹ ਮੈਨੂੰ ਕਰਨ ਦਿੱਤੀ ਜਾਵੇ। ਮਾਫ ਕਰਨਾ, ਅੱਜ ਜੇ ਕੋਈ ਗੁਰਦੁਆਰੇ ਦਾ ਪ੍ਰਧਾਨ ਬਣ ਜੇ ਨਾ, ਤੇ ਅਗਲਾ ਗ੍ਰੰਥੀ ਸਿੰਘ ਨੂੰ ਇਹ ਕਹਿੰਦਾ ਤੂੰ ਲਾਈਟ ਬੰਦ ਨਹੀਂ ਕੀਤੀ, ਹੈਗਾ ਨਾ, ਤੂੰ ਇਹ ਲਾਈਟ ਬੰਦ ਨਹੀਂ ਕੀਤੀ, ਤੂੰ ਇਹ ਪੱਖਾ ਬੰਦ ਨਹੀਂ ਕੀਤਾ। ਕਿ ਸਾਡੇ 'ਚ ਕਪੂਰ ਸਿੰਘ ਵਾਲਾ ਹੀ ਜਜ਼ਬਾ ਹੈ ਸਾਡੇ 'ਚ? ਅਸੀਂ ਸੇਵਾ ਕਰ ਸਕਦੇ ਹਾਂ, ਅਸੀਂ ਤੇ ਪੱਖਾ ਨਹੀਂ ਬੰਦ ਕਰ ਸਕਦੇ, ਅਸੀਂ ਤੇ ਸਵਿਚ ਆਫ ਤੋਂ ਔਨ ਤੋਂ ਆਫ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਸਾਡੇ 'ਚ ਫਿਰ ਕੁੰਡਾ ਕਿੱਲਾ ਗੱਡ ਗਿਆ ਨਾ ਪ੍ਰਧਾਨਗੀ ਵਾਲਾ। ਨਹੀਂ ਭਲਿਓ, ਕਿਤੇ ਇਸ ਲੈਵਲ ਤੇ ਆ ਕੇ ਸੇਵਾ ਕਰੋ, ਕਿਤੇ ਕਪੂਰ ਸਿੰਘ ਵਾਂਗੂ ਇਹ ਸਮਝੋ ਕਿ ਅਸੀਂ ਗੁਰਦੁਆਰੇ ਦੇ ਪ੍ਰਧਾਨ ਨਹੀਂ, ਅਸੀਂ ਗੁਰਦੁਆਰੇ ਦੇ ਸੇਵਾਦਾਰ ਹਾਂ। ਤੇ ਜਦੋਂ ਆਹ ਸੋਚ ਲੈ ਕੇ ਚੱਲੋਗੇ ਨਾ, ਫਿਰ ਤੁਸੀਂ ਤੁਹਾਨੂੰ ਅਨਾਉਂਸ ਨਹੀਂ ਕਰਨਾ ਪਵੇਗਾ ਗੁਰਦੁਆਰੇ ਆਵੋ। ਮੈਂ ਸੱਚਾਈ ਕਹਿ ਰਿਹਾ, ਇਹਨੂੰ ਪਚਾ ਲਿਓ ਜੇ। ਤੁਹਾਨੂੰ ਅਨਾਉਂਸ ਨਹੀਂ ਕਰਨਾ ਪਏਗਾ ਕਿ ਗੁਰਦੁਆਰੇ ਆਓ, ਆਪਣੇ ਆਪ ਸਿੱਖ ਸੰਗਤਾਂ ਗੁਰਦੁਆਰੇ ਆਉਣਗੀਆਂ। ਕਿਉਂ? ਕਿਉਂਕਿ ਤੁਹਾਡੇ ਪ੍ਰੈਕਟੀਕਲ ਜੀਵਨ ਤੋਂ ਅਗਲਿਆਂ ਸੇਧ ਲੈ ਲਈ। ਜੇ ਤੁਹਾਡਾ ਪ੍ਰੈਕਟੀਕਲ ਜੀਵਨ ਨਹੀਂ ਉਸ ਤਰ੍ਹਾਂ ਦਾ, ਤੇ ਕੌਣ ਬਣੇਗਾ? ਕਪੂਰ ਸਿੰਘ ਬਣੇਗਾ ਕੋਈ? ਨਹੀਂ ਬਣੇਗਾ। ਅਗਲਾ ਕਹਿੰਦਾ ਮੈਂ ਨਹੀਂ ਇਹਦੇ ਵਰਗਾ ਬਣਨਾ ਚਾਹੁੰਦਾ, ਜਿੱਦਾਂ ਦਾ ਕਰਮ ਇਹਦੇ ਨੇ, ਜਿੱਦਾਂ ਦੇ ਲੱਛਣ ਇਹਦੇ ਨੇ, ਮੈਂ ਨਹੀਂ ਇਹ ਬਣਨਾ। ਅਕਾਲੀ ਫੂਲਾ ਸਿੰਘ ਵਰਗਾ ਬਣਨ ਦੀ ਗੱਲ ਕਰਦੇ ਆ, ਬਣਦੇ ਤੇ ਨਹੀਂ, ਬਣਦੇ ਤੇ ਨਹੀਂ, ਕਿਉਂਕਿ ਉਦਾਂ ਦੇ ਕਰੈਕਟਰ, ਉਦਾਂ ਦੇ ਜੀਵਨ, ਉਦਾਂ ਦੇ ਲੋਕ ਸਾਡੇ ਸਾਹਮਣੇ ਨਹੀਂ ਰਹੇ। ਉਹਦਾ ਇੱਕ ਮੁੱਖ ਕਾਰਨ ਹੈ। ਚਲੋ ਇਹ ਚਿੰਤਾ ਦਾ ਵਿਸ਼ਾ, ਮੈਂ ਇੱਧਰ ਨਹੀਂ ਜਾਣਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਭੇਜਿਆ ਗਿਆ। ਗੁਰੂ ਰਾਮਦਾਸ ਮਹਾਰਾਜ ਨਿਮਰਤਾ ਵਸ ਹੋ ਕੇ।